ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਭ ਨੂੰ ਹਰਿ ਕੀ ਸੇਵਾ ਸੁਸਾਇਟੀ ਕਿਸ ਤਰ੍ਹਾਂ ਕਲਾਸਾਂ ਚੱਲਦੀਆਂ, ਕਿਸ ਤਰ੍ਹਾਂ ਬੱਚੇ ਪੜ੍ਹਦੇ, ਉਹ ਤੁਹਾਨੂੰ ਦਿਖਾਵਾਂਗੇ। ਪਲੀਜ਼ ਇੱਕ ਬੇਨਤੀ ਤੁਹਾਡੇ ਸਾਰਿਆਂ ਅੱਗੇ ਹੋਰ ਆ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਸਬਸਕ੍ਰਾਈਬ ਕਰਾਓ। ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਾਉਣ ਦੀ ਕੋਸ਼ਿਸ਼ ਕਰਿਓ, ਤੁਹਾਡਾ ਇੰਨਾ ਬਹੁਤ ਯੋਗਦਾਨ ਹੈ। ਅੱਜ ਅਸੀਂ ਤੁਹਾਨੂੰ ਵਿਜ਼ਿਟ ਕਰਾਉਣੇ ਆ ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ। ਆਜੋ ਜੀ। ਇਹ ਸਾਡੇ ਕੋਲ ਬੱਚੇ ਨੇ ਜਿਹੜੇ ਦੂਸਰੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਬੈਠਦੇ ਨੇ। ਇਹ ਸਾਡੇ ਜਨਰਲ ਨੌਲੇਜ ਔਰ ਮੈਥ ਦੇ ਟੀਚਰ ਨੇ। ਇਹ ਬੱਚੇ ਨੂੰ ਇੱਕ ਟੌਪਿਕ ਦੇ ਰਹੇ ਨੇ ਜੋ ਇਹਨਾਂ ਨੇ ਬੋਲਣਾ ਔਰ ਬੱਚਿਆਂ ਨੂੰ ਕੱਲ ਨੂੰ ਅਸੀਂ ਸੁਣਾਉਣਾ। ਇਹ ਬੱਚੇ ਉਹ ਨੇ ਜਿਨ੍ਹਾਂ ਨੂੰ ਊੜਾੜਾ A B C ਨਹੀਂ ਆਉਂਦੀ। ਇਹ ਇਹ ਬੱਚੇ ਊੜਾੜਾ ਔਰ A B C ਸਿੱਖਦੇ ਨੇ ਔਰ ਸਾਡੀਆਂ ਕਲਾਸਾਂ ਚੱਲਦੀਆਂ ਵਾ। ਇੱਥੇ ਸਾਡੇ ਬੱਚਿਆਂ ਦੀ ਕਲਾਸ ਚੱਲਦੀ ਆ ਮੈਥ ਦੀ। ਇੱਥੇ ਬੱਚੇ ਮੈਥ ਸਿੱਖਦੇ ਨੇ। ਤਕਰੀਬਨ ਜਿੱਦਾਂ ਜਿੱਦਾਂ ਲੈਵਲ ਅਪ ਹੋ ਜਾਂਦਾ, ਉਦਾਂ ਉਦਾਂ ਬੱਚਿਆਂ ਨੂੰ ਅਸੀਂ ਅੱਗੇ ਕਰੀ ਜਾਂਦੇ ਹਾਂ, ਐਡਵਾਂਸ ਕਰੀ ਜਾਂਦੇ ਵੀ ਬੇਟਾ ਤੁਸੀਂ ਜਿਹੜੀ ਚੀਜ਼ ਸਿੱਖ ਲੈਂਦੇ, ਫਿਰ ਅਗਲੀ ਚੀਜ਼ਾਂ ਸਿੱਖੋ। ਔਰ ਇਹ ਸਾਡੇ ਅੰਦਰ ਕਲਾਸ ਚੱਲਦੀ ਹੈ ਇੰਗਲਿਸ਼ ਦੀ। ਇਹ ਸਾਡੇ ਟੀਚਰ ਹੈ। ਇਹ ਬੱਚੇ ਆ ਜੋ ਛੇਵੀਂ, ਸੱਤਵੀਂ, ਅੱਠਵੀਂ ਕਲਾਸ ਦੇ ਵਿੱਚ ਆ। ਇਹਨਾਂ ਬੱਚਿਆਂ ਨੂੰ ਇੰਗਲਿਸ਼ ਸਿਖਾਈ ਜਾਂਦੀ ਹੈ ਇੱਥੇ ਅੰਦਰ, ਕਿਉਂਕਿ ਇਹਨਾਂ ਨੂੰ ਪੰਜਾਬੀ ਮੈਥ ਆ ਜਾਂਦਾ। ਜਦੋਂ ਫਿਰ ਹੌਲੀ ਹੌਲੀ ਅਸੀਂ ਅਹ, ਜਿੱਦਾਂ ਪੀਰੀਅਡ ਵਾਈਜ਼ ਕਲਾਸਾਂ ਚੱਲਦੀਆਂ ਸੀ, ਉਸ ਤਰੀਕੇ ਦੇ ਨਾਲ ਕਲਾਸਾਂ ਲਾਉਂਦੇ ਆ। ਅਸੀਂ ਆਪ ਜੀ ਸਭ ਅੱਗੇ ਅਪੀਲ ਕਰਦੇ ਹਾਂ, ਇੱਕ ਵਾਰੀ ਇੱਥੇ ਆਓ, ਇਹਨਾਂ ਬੱਚਿਆਂ ਦੀ ਡੋਨੇਸ਼ਨ ਕਰਕੇ ਜਾਓ। ਇਹਨਾਂ ਬੱਚਿਆਂ ਨੂੰ ਸਾਡੇ ਕੱਲ ਬੈਂਚ ਆਏ ਸੀਗੇ, ਸਾਡੇ ਪਿੰਡ ਦੇ ਹੀ ਇੱਕ ਗੁਰਪ੍ਰੀਤ ਸਿੰਘ ਸੇਖੋਂ ਸੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇੱਥੇ ਬੱਚਿਆਂ ਦੀ ਡੋਨੇਸ਼ਨ ਕੀਤੀ। ਸਾਨੂੰ ਹਾਂਗਕਾਂਗ ਤੋਂ ਦਸ ਬੈਂਚਾਂ ਦੀ ਡੋਨੇਸ਼ਨ ਹੋਈ। ਅਸੀਂ ਹੋਰਾਂ ਅੱਗੇ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਓ, ਆਪਣੇ ਬੱਚਿਆਂ ਲਈ ਚੰਗੇ ਕਰਮ ਕਮਾਈਏ। ਪੈਸੇ ਤਾਂ ਸਾਰੇ ਕਮਾ ਲੈਂਦੇ, ਲੇਕਿਨ ਆਪਣੇ ਬੱਚਿਆਂ ਲਈ ਕਰਮ ਕਮਾਉਣੇ ਬਹੁਤ ਔਖੇ ਹਨ। ਅਨਮੋਲ ਕਵਾਤਰਾ ਬਾਈ ਇਹੀ ਗੱਲ ਹੀ ਹਰ ਇੱਕ ਵੀਡੀਓ 'ਚ ਕਹਿੰਦਾ ਸੀ, ਉਹਨਾਂ ਨੂੰ ਬਹੁਤ ਫੋਲੋ ਕਰਦੇ ਆ ਕਿ ਬੱਚਿਆਂ ਲਈ ਕਰਮ ਕਮਾਓ ਚੰਗੇ। ਤੁਸੀਂ ਜੋ ਵੀ ਸਾਡੇ ਵੀਡੀਓ ਦੇਖਦੇ ਹੋ, ਉਹਨਾਂ ਸਾਰੇ ਭੈਣ ਭਰਾਵਾਂ ਔਰ ਬਜ਼ੁਰਗ ਮਾਤਾਵਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਹੋਰਾਂ ਵੀਰਾਂ ਤੱਕ ਵੀ ਜੋ ਪਹੁੰਚੇ ਵੀ ਇਹ ਸੰਸਥਾ ਕਿੱਦਾਂ ਚੱਲਦੀ ਹੈ। ਸਾਡਾ ਕੋਈ ਵੀ ਅਕਾਊਂਟ ਨੰਬਰ ਨਹੀਂ ਹੈ। ਸਾਡੇ ਕੋਲ ਆਓ, ਸਾਡੇ ਨਾਲ ਗੱਲਬਾਤ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਅੱਠ ਸੌ ਇੱਕੀ ਤੇਰਾਂ ਸੱਤ ਸੌ ਇਕਤਾਲੀ। ਤੁਸੀਂ ਇੱਥੇ ਸਾਡੇ ਨਾਲ ਗੱਲਬਾਤ ਕਰਕੇ ਸਾਡੀ ਸੰਸਥਾ ਦੇ ਵਿੱਚ ਆ ਸਕਦੇ ਜੇ। ਸਾਡੇ ਇੱਥੇ ਵਿਜ਼ਿਟ ਕਰੋ, ਕਿੱਦਾਂ ਸੰਸਥਾ ਚੱਲਦੀ ਆ। ਇਹ ਕੋਈ ਵੀ ਫੀਸ ਨਹੀਂ ਲੱਗਦੀ ਬੱਚਿਆਂ ਦੀ। ਸ਼ਾਮ ਦੇ ਟਾਈਮ ਦੇ ਚਾਰ ਤੋਂ ਲੈ ਕੇ ਸੱਤ ਵਜੇ ਤੱਕ ਇਹਨਾਂ ਬੱਚਿਆਂ ਨੂੰ ਟਿਊਸ਼ਨ ਕਰਾਈ ਜਾਂਦੀ ਆ। ਇਹਨਾਂ ਬੱਚਿਆਂ ਨੂੰ ਜੋ ਐਡਵਾਂਸ ਤਿਆਰੀ ਕਰਾਈ ਜਾਂਦੀ ਹੈ, ਜਨਰਲ ਨੌਲੇਜ, ਮੈਥ, ਇੰਗਲਿਸ਼। ਤੇ ਅਸੀਂ ਆਪ ਜੀ ਸਭ ਅੱਗੇ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਵੱਧ ਚੜ੍ਹ ਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।